ਦੇਸ਼ ਮੇਰੇ ਦੇ ਬਾਂਕੇ ਗੱਭਰੂ ਤੇ ਮਸਤ ਅੱਲ੍ਹੜ ਮੁਟਿਆਰਾਂ, ਨੱਚਦੇ ਟੱਪਦੇ, ਗਿੱਧਾ ਪਾਉਂਦੇ, ਗਾਉਂਦੇ ਰਹਿੰਦੇ ਵਾਰਾਂ। ਕੁਦਰਤ ਦੇ ਮੈਂ ਕਾਦਰ ਅੱਗੇ ਇਹੋ ਅਰਜ਼ ਗੁਜ਼ਾਰਾਂ, ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ। ਨੌਸ਼ਹਿਰੇ ਪੰਨੂਆਂ ਨਗਰ ਨਿਵਾਸੀ ਮਾਤਾਵਾਂ ਨੂੰ, ਭੈਣਾਂ ਵਾਸਤੇ ਇਹ ਬੇਨਤੀ ਆ ਕਿ ਹਰ ਸਾਲ ਦੀ ਤਰ੍ਹਾਂ ਨੌਸ਼ਹਿਰੇ ਪੰਨੂਆਂ ਦੇ ਵਿੱਚ ਹੀ, ਜਗਪੁਰ ਜਿਹੜਾ ਪਿੰਡ ਆ, ਹਰ ਸਾਲ ਦੀ ਤਰ੍ਹਾਂ ਇਸ ਪਿੰਡ ਦੇ ਵਿੱਚ, ਨੌਸ਼ਹਿਰੇ ਪੰਨੂਆਂ ਦੇ ਵਿੱਚ ਜਿਹੜਾ ਤਰਿੰਜਣ ਮੇਲਾ ਔਰਤਾਂ ਦਾ, ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ, ਉਹ ਹਰ ਸਾਲ ਦੀ ਤਰ੍ਹਾਂ ਲੱਗ ਰਿਹਾ। 11 ਤਰੀਕ ਐਸ ਐਤਵਾਰ ਨੂੰ ਇਸ ਇਲਾਕੇ ਦੀਆਂ, ਇਸ ਨਗਰ ਦੀਆਂ ਜਿਹੜੀਆਂ ਮਾਤਾਵਾਂ ਨੇ, ਬੀਬੀਆਂ ਨੇ, ਭੈਣਾਂ ਨੇ, ਉਹ ਸਾਰੀਆਂ ਹੁੰਮ ਹੁਮਾ ਕੇ ਪਹੁੰਚੋ ਔਰ ਆਪਣੇ ਵਿਰਸੇ ਦੇ ਨਾਲ ਜੁੜੋ। ਆਪਣੇ ਵਿਰਸੇ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜਨਾ ਇੱਕ ਬਹੁਤ ਵਧੀਆ, ਬਹੁਤ ਵੱਡੀ ਬਾਤ ਆ। ਇਸ ਕਰਕੇ ਸਾਰੀਆਂ ਇਸ ਨਗਰ ਦੀਆਂ, ਇਲਾਕੇ ਦੀਆਂ ਮਾਤਾਵਾਂ ਨੂੰ, ਭੈਣਾਂ ਵਾਸਤੇ ਫੇਰ ਇੱਕ ਵਾਰੀ ਬੇਨਤੀ ਆ ਕਿ ਇਸ ਐਤਵਾਰ ਨੂੰ 11 ਤਰੀਕ 3 ਵਜੇ ਤੋਂ ਲੈ ਕੇ 6 ਵਜੇ ਤੱਕ ਤਰਿੰਜਣ ਮੇਲਾ ਜਿਹੜਾ ਆ, ਬੀਬੀਆਂ ਦਾ ਮੇਲਾ, ਉਹ ਲੱਗ ਰਿਹਾ ਆ। ਇਸ ਕਰਕੇ ਤੁਹਾਡੀ ਜਿਹੜੀ ਹਾਜ਼ਰੀ ਬੜੀ ਜ਼ਰੂਰੀ ਆ। ਹੁੰਮ ਹੁਮਾ ਕੇ ਪਹੁੰਚੋ ਔਰ ਆਪ ਇਸ ਮੇਲੇ ਦੀ ਸ਼ਾਨ ਬਣੋ। ਬਹੁਤ ਬਹੁਤ ਧੰਨਵਾਦ।